ਰਾਬਤਾ ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਅੱਜ ਗੱਲ ਕਰਾਂਗੇ ਪੁੱਡਾ ਨਾਲ ਸੰਬੰਧਿਤ ਕੁਝ ਵੱਡੀਆਂ ਖਬਰਾਂ ਨੂੰ ਲੈ ਕੇ। ਪੁੱਡਾ ਦੇ ਅਧਿਕਾਰੀ ਕਿਵੇਂ ਠੱਗੀ ਠੋਰੀ ਕਰਦੇ ਨੇ, ਕਿਵੇਂ ਬਿਲਡਰਾਂ ਨਾਲ ਮਿਲੀ ਭੁਗਤ ਕਰਦੇ ਨੇ, ਕਿਵੇਂ ਬਿਲਡਰਾਂ ਨੂੰ ਫਾਇਦਾ ਪਹੁੰਚਾਉਂਦੇ ਨੇ, ਜਿਹਦਾ ਸਿੱਧਾ ਮਤਲਬ ਇਹ ਹੈ ਕਿ ਮੋਟੀ ਕਮਾਈ ਕਰਦੇ ਹੋਣੇ ਜੋ 2 ਨੰਬਰ ਦੀ ਕਮਾਈ ਹੈ। ਤਾਂਹੀਓ ਮੋਹਾਲੀ ਦੇ ਵਿੱਚ ਜਿਹੜੀਆਂ ਵੀ ਇਮਾਰਤਾਂ ਬਣੀਆਂ ਨੇ ਉਹ ਸਿੱਧੀਆਂ ਨਹੀਂ, ਨਿਯਮਾਂ ਦੇ ਮੁਤਾਬਕ ਨਹੀਂ ਤੇ ਵੱਡੇ ਘਪਲੇ ਨੇ। ਇਹਨਾਂ ਘਪਲਿਆਂ ਨੂੰ ਜੇਕਰ ਧਿਆਨ ਨਾਲ ਦੇਖਿਆ ਜਾਵੇ ਜਾਂ ਫਿਰ ਆਰਟੀਆਈ ਰਾਹੀਂ ਜੋ ਕਾਗਜ਼ ਸਾਨੂੰ ਹਾਸਲ ਹੋਏ ਨੇ ਉਹਨਾਂ ਨੂੰ ਦੇਖਿਆ ਜਾਵੇ ਤਾਂ ਲੱਗਦਾ ਹੈ ਕਿ ਸਰਕਾਰ ਨੇ ਸਹੀ ਸਿਸਟਮ ਬਣਾਉਣ ਵਾਸਤੇ ਜਾਂ ਫਿਰ ਵਧੀਆ ਸਹੂਲਤਾਂ ਦੇਣ ਵਾਸਤੇ ਅੱਖਾਂ ਬੰਦ ਕਰ ਰੱਖੀਆਂ ਨੇ। ਸੋ ਮੇਰੇ ਨਾਲ ਨੇ ਜਸਕੌਰ ਸਿੰਘ ਜੋ ਆਰਟੀਆਈ ਕਾਰਕੁਨ ਨੇ, ਇਹਨਾਂ ਨਾਲ ਗੱਲ ਕਰਦੇ ਹਾਂ ਕਿ ਖੋਟ ਕਿੱਥੇ ਹੈ। ਜਸਕੌਰ ਸਿੰਘ ਜੀ, ਸਵਾਗਤ ਹੈ ਤੁਹਾਡਾ।
ਜੀ, ਪਹਿਲੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਦਰਸ਼ਨ ਸਿੰਘ ਖੋਖਰ ਸਾਹਿਬ, ਜਿਵੇਂ ਆਪਾਂ ਗੱਲ ਕਰਾਂਗੇ ਕਿ ਪੁੱਡਾ ਦੇ ਵਿੱਚ ਕਿਵੇਂ ਜਿਹੜੇ ਖਰੀਦਦਾਰ ਹੈ ਪੰਜਾਬ ਦੇ, ਪੂਰੇ ਪੰਜਾਬ ਦੇ, ਕਿਵੇਂ ਉਹਨਾਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ, ਕਿਵੇਂ ਉਹਨਾਂ ਨੂੰ ਮਾਨਸਿਕ ਪੀੜਾ ਦਿੱਤੀ ਜਾਂਦੀ ਹੈ, ਕਿਵੇਂ ਆਈਐਸ ਅਧਿਕਾਰੀ ਤੇ ਥੱਲੇ ਅਧਿਕਾਰੀ ਹੈ ਜਿਹੜੇ ਕਰੋੜਾਂ ਅਰਬਾਂ ਰੁਪਈਆਂ ਦੇ ਸਕੈਂਡਲ ਕਰਕੇ ਸਰਕਾਰ ਦੀ ਭ੍ਰਿਸ਼ਟਾਚਾਰ ਨੀਤੀ ਦੇ ਖਿਲਾਫ ਆਪਣੀਆਂ ਮਨਮਰਜ਼ੀਆਂ ਨਾਲ ਕੰਮ ਕਰਦੇ ਹੈ। ਜਦ ਕਿ ਗਮਾਡਾ ਪੁੱਡਾ ਦਾ ਚੇਅਰਮੈਨ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਸੀਐਮ ਸਾਹਿਬ ਹੈ। ਜਿਵੇਂ ਕਿ ਆਪਾਂ ਖੋਖਰ ਸਾਹਿਬ ਪਿਛਲੇ ਵਾਰੀ ਗੱਲ ਕਰੀ ਸੀ ਸੇਲ ਟੈਕਸ ਡਿਪਾਰਟਮੈਂਟ ਦੀ ਕਿ 200 ਕਰੋੜ ਰੁਪਏ ਦੀ ਰੋਜ਼ ਚੋਰੀ ਕਰਵਾ ਕੇ 10 ਕਰੋੜ ਰੁਪਈਆ ਜਸਕਰਨ ਬਰਾੜ ਸੇਲ ਟੈਕਸ ਡਿਪਾਰਟਮੈਂਟ ਦਾ ਭ੍ਰਿਸ਼ਟ ਅਧਿਕਾਰੀ ਤੇ ਉਹਦੇ ਥੱਲੇ ਪੂਰੇ ਪੰਜਾਬ ਦੇ ਅਧਿਕਾਰੀ ਲਗਭਗ 1-2% ਨੂੰ ਛੱਡ ਕੇ ਕੰਮ ਕਰਦੇ ਆ। ਉਸੇ ਤੱਕਾਂ ਪੁੱਡਾ ਦੀ ਅੱਜ ਗੱਲ ਕਰਾਂਗੇ ਕਿ ਪੁੱਡਾ ਦੇ ਅਧਿਕਾਰੀਆਂ ਨੇ ਕਿਵੇਂ ਪੰਜਾਬ ਦੇ ਲੋਕਾਂ ਦਾ ਸ਼ੋਸ਼ਣ ਕੀਤਾ। ਪੁੱਡਾ ਨੇ ਜਿਹੜੀ 2018 ਤੋਂ 2024 ਦੇ ਵਿੱਚ ਆਕਸ਼ਨ ਕੀਤੀ ਸੀ, ਉਹਦੇ ਵਿੱਚ ਲਗਭਗ 15 ਤੋਂ 18 ਬਿਲਡਰ ਹੈ ਜਿਹੜੇ ਕੰਮ ਕਰਦੇ ਮੋਹਾਲੀ ਦੇ ਵਿੱਚ। ਆਪਾਂ ਇਕੱਲੇ ਮੋਹਾਲੀ ਦੀ ਗੱਲ ਕਰਾਂਗੇ, ਉਸ ਤੋਂ ਬਾਅਦ ਪੂਰੇ ਪੰਜਾਬ ਦੀ ਗੱਲ ਕਰਾਂਗੇ ਔਰ ਉਹਨਾਂ ਬਿਲਡਰਾਂ ਨੂੰ ਇੱਕ ਪੂਰਾ ਜਿਹੜਾ ਐਗਰੀਮੈਂਟ ਹੋਇਆ ਹੁੰਦਾ, ਉਹਦੇ ਮੁਤਾਬਕ ਖਰੀਦਦਾਰ ਤੋਂ ਪੇਮੈਂਟ ਲੈ ਕੇ ਪੁੱਡਾ ਦੇ ਵਿੱਚ ਜਮ੍ਹਾਂ ਕਰਾਉਣੀ ਹੁੰਦੀ ਹੈ।
ਜੀ।
ਔਰ ਜਦ ਉਹਨਾਂ ਦੀ ਪੇਮੈਂਟ ਜਦੋਂ ਆ ਜਾਂਦੀ ਹੈ ਉਹਨਾਂ ਦੀ ਪਲਾਟਾਂ ਦੇ ਮੁਤਾਬਕ, ਤਾਂ ਉਹਨਾਂ ਨੂੰ ਉਹ ਪਲਾਟਾਂ ਦੀ ਜਿਹੜੀ ਚਾਹੇ ਉਹ ਕਬਜ਼ਾ ਹੋਵੇ, ਚਾਹੇ ਉਹਨਾਂ ਦੇ ਨਾਮ ਕਰਨ ਦੀਆਂ ਗੱਲਾਂ ਹੋਣ, ਚਾਹੇ ਹੋਰ ਜਿਹੜੀਆਂ ਸਰਕਾਰ ਦੇ ਲਾਭਪਾਤਰ ਗੱਲਾਂ ਜਿਹੜੀਆਂ ਸਰਕਾਰ ਉਹਨਾਂ ਨਾਲ ਕਰਦੀ ਹੈ, ਉਹਨਾਂ ਦਾ ਕਰੋੜਾਂ ਅਰਬਾਂ ਰੁਪਈਆਂ ਦਾ ਸ਼ੋਸ਼ਣ ਕੀਤਾ ਜਾਂਦਾ। 95% ਪੇਮੈਂਟ ਲੋਕਾਂ ਤੋਂ ਲਗਭਗ ਲਈ ਹੁੰਦੀ ਹੈ ਔਰ ਉਧਰ ਜਮ੍ਹਾਂ ਕਰਾਈ ਹੈ 40%, 45%। ਜਿਵੇਂ ਮੋਹਾਲੀ ਸਿਟੀ ਸੈਂਟਰ ਹੈ ਏਅਰਪੋਰਟ ਰੋਡ ਤੇ, ਕੱਲੀ ਉਸ ਬਿਲਡਿੰਗ ਦੀ ਮੈਂ ਉਦਾਹਰਨ ਦਊਂਗਾ ਕਿ ਬਿਲਡਰ ਬੰਨੀ 1200-1300 ਕਰੋੜ ਰੁਪਈਆ ਸਰਕਾਰ ਦਾ ਖੜਾ, ਜਦ ਕਿ ਉਹ ਲੋਕਾਂ ਤੋਂ ਲੈ ਚੁੱਕਾ ਹੈ। ਉਵੇਂ ਜੇਕਰ ਵਰਲਡ ਟ੍ਰੇਡ ਟਾਵਰ ਸੈਂਟਰ ਦਾ ਰੌਲਾ ਪੈ ਗਿਆ, 500-600 ਕਰੋੜ ਉਹਦਾ ਖੜਾ ਹੈ। 18 ਬਿਲਡਰ ਕਿਵੇਂ ਪੰਜਾਬ ਦੇ ਲੋਕਾਂ ਨੂੰ ਲੁੱਟਦੇ ਆ। ਜਿਵੇਂ ਮੁੱਲਾਂਪੁਰ ਦੇ ਨੇੜੇ ਜਿਹੜੀਆਂ ਕਲੋਨੀਆਂ ਕੱਟੀਆਂ, ਉਹਨਾਂ ਲੋਕਾਂ ਤੋਂ ਪੇਮੈਂਟ ਆ ਚੁੱਕੀ ਹੈ, ਉਹਨਾਂ ਦਾ ਇੰਤਕਾਲ ਨਹੀਂ ਚੜ੍ਹਦਾ। ਨਾਨ ਕੰਸਟਰਕਸ਼ਨ ਚਾਰਜਿੰਗ ਜਿਹੜੇ ਐਕਸਟਰਾ ਚਾਰਜ ਕੀਤੇ ਜਾਂਦੇ ਆ, ਜਦੋਂ ਫੁੱਲ ਪੇਮੈਂਟ ਤੇ ਬੰਦਾ ਪਲਾਟ ਲੈ ਲੈਂਦਾ ਤਾਂ ਆਪਣੀ ਮਰਜ਼ੀ ਨਾਲ ਮਕਾਨ ਖਰੀਦ ਵਿੱਚ ਬਣਾਉਣ ਦਾ ਵੀ ਹੱਕ ਨਹੀਂ ਰੱਖਦਾ। ਔਰ ਜਿਹੜੇ ਉਹ 18 ਬਿਲਡਰ ਹੈ, ਉਹਨਾਂ ਦੇ ਵਿੱਚੋਂ ਜਦੋਂ ਕੋਈ ਫਰਮ ਭੱਜ ਜਾਂਦੀ ਹੈ ਤੇ ਫਿਰ ਸਰਕਾਰ ਤੇ ਪੁੱਡਾ ਦੇ ਅਧਿਕਾਰੀ ਇੱਕ ਸਿਰਫ ਲੋਕਾਂ ਨੂੰ ਲੁੱਟਿਆ ਹੋਇਆਂ ਨੂੰ ਗੁੰਮਰਾਹ ਕਰਨ ਤੋਂ ਬਗੈਰ ਕੁਝ ਨਹੀਂ ਕਰਦੇ। ਔਰ ਲੋਕਾਂ ਦੀ ਪੇਮੈਂਟ ਤਾਂ ਆ ਚੁੱਕੀ ਹੁੰਦੀ ਹੈ, ਗਮਾਡਾ 'ਚ ਆਈ ਨਹੀਂ। ਜਿਹੜੇ ਏਜੰਟ ਵਿੱਚ ਰੱਖੇ ਹੈ, ਚਾਹੇ ਉਹ ਰਾਜਨੀਤੀ ਲਾਭ ਦੀ ਖਾਤਰ ਰੱਖੇ ਹੋਣ, ਚਾਹੇ ਉਹ ਅਧਿਕਾਰੀਆਂ ਨੇ ਰੱਖੇ ਹੋਣ, ਉਹਨਾਂ ਤਾਂ ਪੰਜਾਬ ਸਰਕਾਰ ਸਿਰ ਕਰਜ਼ਾ ਨਹੀਂ ਜਿੰਨੀ ਇਹਨਾਂ ਸਿਰਫ ਕੱਲੇ ਮੋਹਾਲੀ ਦੀ ਪੇਮੈਂਟ ਖੋਖਰ ਸਾਹਿਬ ਖੜੀ ਹੈ। ਅਗਰ ਸੀਐਮ ਸਾਹਿਬ ਵਾਕਿਆ ਭ੍ਰਿਸ਼ਟਾਚਾਰ ਖਤਮ ਕਰਨਾ ਚਾਹੁੰਦੇ ਹੈ ਤਾਂ ਇਹਨਾਂ ਅਧਿਕਾਰੀਆਂ ਦੇ ਉੱਤੇ ਜਿਹੜੇ ਪੁੱਡਾ ਨੂੰ ਚਲਾਉਂਦੇ ਆ, ਆਈਏਐਸ ਅਫਸਰ ਖਾਸ ਕਰਕੇ, ਚਾਹੇ ਉਹ ਚੇਅਰਮੈਨ ਹੋਵੇ, ਚਾਹੇ ਉਹ ਚੀਫ ਸੈਕਟਰੀ ਹੋਵੇ, ਉਹਨਾਂ ਦੇ ਉੱਤੇ ਸਖਤਾਈ ਕੀਤੀ ਹੋਵੇ ਤੇ ਜਿਹੜੀ ਇਹਨਾਂ ਤੋਂ ਪੇਮੈਂਟ ਖੜੀ ਹੈ ਉਹਨਾਂ ਦਾ ਹਿਸਾਬ ਮੰਗ ਲਓ, ਆਉਣ ਵਾਲੇ ਦਿਨਾਂ ਦੇ ਵਿੱਚ ਅਰਬਾਂ ਰੁਪਈਆਂ ਦਾ ਪਤਾ ਲੱਗੂਗਾ ਕਿ ਕਿੰਨਾ ਪੈਸਾ ਖੜਾ ਹੈ ਤੇ ਕਿਵੇਂ ਲੋਕਾਂ ਨੂੰ ਲੁੱਟਿਆ ਜਾਂਦਾ ਹੈ।
ਨਹੀਂ, ਕਰਜ਼ੇ ਦਾ ਜ਼ਿਆਦਾ ਕੌਰ ਸਿੰਘ ਜੀ, ਨੂੰ ਥੋੜਾ ਵਿੱਚ ਇੱਕ ਮਿੰਟ ਗੱਲ ਸੁਣੋ। ਠੀਕ ਹੈ ਤੁਹਾਡੀ ਗੱਲ ਮੈਂ ਛੋਟਾ ਚਲੋ ਕੌਰ ਜੀ, ਇੱਕ ਸਵਾਲ ਲਓ।
ਜੀ
ਜ਼ਿਆਦਾ ਤੁਸੀਂ ਕਰ ਗਏ ਕਿ ਪੰਜਾਬ ਸਿਰ ਤਾਂ ਕਰਜ਼ਾ ਤਕਰੀਬਨ 3 ਲੱਖ ਕਰੋੜ ਦਾ, ਇੰਨਾ ਪੈਸਾ ਤਾਂ ਨਹੀਂ ਹੋਣਾ ਬਿਲਡਰਾਂ ਸਿਰ।
ਜੀ,
ਇੱਕ ਇਹ ਹੋ ਸਕਦਾ ਜੇ ਹਰ ਤਰ੍ਹਾਂ ਦੀ ਠੱਗੀ ਠੋਰੀ ਜਿੱਥੇ ਵੀ ਜਿਹੜੇ ਵੀ ਮਹਿਕਮੇ 'ਚ ਹੋ ਰਹੀ ਹੈ ਉਹ ਰੋਕ ਦਿੱਤੀ ਜਾਵੇ, ਚਾਹੇ ਉਹ ਐਕਸਾਈਜ਼ ਮਹਿਕਮੇ ਦਾ ਹੋਵੇ, ਚਾਹੇ ਇੰਡਸਟਰੀ ਪਲਾਟਾਂ ਦਾ ਘਪਲਾ ਹੋਵੇ, ਅਮਰੂਦ ਬਾਗ ਸਕੈਮ ਹੋਵੇ, ਹੋਰ ਵੱਡੇ ਵੱਡੇ ਸਕੈਂਡਲ ਹੋਣ, ਚਾਹੇ ਐਫਸੀਆਈ ਦਾ ਸਕੈਂਡਲ ਹੋਵੇ, ਫੂਡ ਸਪਲਾਈ ਦਾ ਹੋਵੇ। ਜੇਕਰ ਠੱਗੀਆਂ ਠੋਰੀਆਂ ਰੁਕ ਜਾਣ ਤਾਂ ਕਰਜ਼ਾ ਪੰਜਾਬ ਦਾ ਉਤਰ ਸਕਦਾ। ਇੱਥੇ ਆਪਾਂ ਗੱਲ ਕਰ ਸਕਦੇ ਹਾਂ। ਇਕੱਲੇ ਮੋਹਾਲੀ ਦੇ ਜਿਹੜੇ ਬਿਲਡਰ ਨੇ ਉਹਨਾਂ ਦੀਆਂ ਠੱਗੀਆਂ ਨਾਲ ਤਾਂ ਇੰਨੀ ਪੇਮੈਂਟ ਨਹੀਂ ਬਣਨੀ।
ਜਿਹੜੇ ਬਿਲਡਰਾਂ ਦੀ ਮੈਂ ਗੱਲ ਕਰਦਾ ਖੋਖਰ ਸਾਹਿਬ, ਠੱਗੀਆਂ ਠੋਰੀਆਂ ਦੀ ਗੱਲ ਕਦੇ ਫੇਰ ਕਰਾਂਗੇ, ਸਰਕਾਰ ਦਾ ਕੰਮ ਉਹਨਾਂ ਨੂੰ ਰੋਕਣਾ ਚਾਹੀਦਾ। ਲੇਕਿਨ ਮੈਂ ਜਿਹੜੀ ਬਿਲਡਰਾਂ ਦੀ ਗੱਲ ਕਰਦਾ ਉਹ ਤੱਥਾਂ ਦੇ ਆਧਾਰ ਤੇ ਕਰਦਾ ਕਿ ਉਹਨਾਂ ਕੋਲੇ ਪੰਜਾਬ ਸਰਕਾਰ ਦਾ ਪੁੱਡਾ ਦਾ, ਇਕੱਲੇ ਮੋਹਾਲੀ ਦੀ ਮੈਂ ਗੱਲ ਨਹੀਂ ਕਰਦਾ, ਅਗਰ ਪੂਰੇ ਪੰਜਾਬ ਦੇ ਇਵੇਂ ਜ਼ਿਕਰ ਜਿਹੜੇ ਠੇਕੇਦਾਰਾਂ ਨੂੰ ਇਹਨਾਂ ਨੇ, ਠੇਕੇਦਾਰ ਨਹੀਂ ਇਹਨਾਂ ਦੇ ਕਮਾਊ ਪੁੱਤ ਕਹੂੰਗਾ, ਕਿ ਜਿਵੇਂ ਕੋਈ ਕੰਪਨੀ ਨੇ ਮੁੱਲਾਂਪੁਰ ਕਲੋਨੀ ਕੱਟੀ, 32-33 ਕਲੋਨੀਆਂ ਕੱਟ ਰੱਖੀਆਂ ਮੋਹਾਲੀ ਦੇ ਵਿੱਚ, ਕਲੋਨੀ ਕੱਟੀ, ਉਹਦਾ ਪੈਸਾ ਲੈ ਲਿਆ, ਫਲੈਟ ਉਹਨਾਂ ਨੂੰ ਇਸ਼ੂ ਕਰਤੇ, ਲੇਕਿਨ ਉਹਨਾਂ ਨੇ ਦਫ਼ਤਰ ਬਣਾ ਰੱਖਿਆ ਮੰਨ ਲਓ ਫਰੈਂਕੋ ਹੋਟਲ, ਔਰ ਜਦੋਂ ਉਹ ਕੇਸ ਪੈਂਦਾ ਉਹਨਾਂ ਦੀ ਰਜਿਸਟ੍ਰੇਸ਼ਨ ਆ ਫਰੈਂਕੋ ਹੋਟਲ ਦੀ, ਕਲੋਨੀ ਵਾਲਿਆਂ ਦਾ ਕੋਈ ਹਿਸਾਬ ਨਹੀਂ। ਇਹ ਖੋਖਰ ਸਾਹਿਬ ਪੇਮੈਂਟ ਵਾਕਿਆ ਹੀ ਓਨੀ ਹੈ ਜਿੰਨੀ ਮੈਂ ਤੁਹਾਨੂੰ ਦੱਸੀ ਹੈ। ਅਗਰ 3 ਲੱਖ ਕਰੋੜ, ਮੈਂ ਕੋਈ ਸੀਏ ਨਹੀਂ ਜਿਹੜਾ ਅਕਾਊਂਟ ਬਣਾ ਕੇ ਦੇਵਾਂ, ਸਰਕਾਰ ਦਾ ਕੰਮ ਹੈ, ਲੇਕਿਨ ਅਸੀਂ ਜਿੰਨੀ ਜਾਣਕਾਰੀ ਸਾਂਝੀ ਕੀਤੀ ਹੈ ਜਾਂ ਇਕੱਠੀ ਕੀਤੀ ਹੈ ਉਹ ਇਸ ਤੋਂ ਵੀ ਵੱਧ ਕੇ ਹੋ ਸਕਦੀ ਹੈ ਜਿੰਨੀ ਗਮਾਡਾ ਦੇ ਵਿੱਚ ਠੱਗੀ ਹੈ।
ਠੀਕ ਹੈ, ਇਹ ਜਿਹੜੇ ਕੰਸਟਰਕਸ਼ਨ ਚਾਰਜਿਸ ਹੁੰਦੇ ਆ ਉਹ ਦੇਣੇ ਹੁੰਦੇ ਆ, ਉਹ ਨਹੀਂ ਦੇ ਰਹੇ ਆ ਕੰਪਨੀ।
ਨਹੀਂ ਜੀ, ਕੰਸਟਰਕਸ਼ਨ ਚਾਰਜ ਤਾਂ ਇੱਕ ਮੈਂ ਪੁਆਇੰਟ ਦਿੱਤਾ। ਕੰਸਟਰਕਸ਼ਨ ਚਾਰਜ ਜਿਵੇਂ ਮੰਨ ਲਓ ਤੁਸੀਂ ਕਿਸੇ ਕਲੋਨੀ ਸੋਸਾਇਟੀ ਦੇ ਵਿੱਚ ਇੱਕ ਪਲਾਟ ਖਰੀਦ ਲਿਆ ਜੀ, ਤੁਸੀਂ ਫੁੱਲ ਪੇਮੈਂਟ ਤੇ ਪਲਾਟ ਖਰੀਦ ਲਿਆ, ਤੁਸੀਂ ਆਪਦਾ ਮਕਾਨ ਬਣਾਉਣਾ ਹੈ। ਜਦੋਂ ਤੁਸੀਂ ਸਰਕਾਰੀ ਪੇਮੈਂਟ ਫੁੱਲ ਕਰਤੀ ਤੇ ਔਰ ਪ੍ਰਾਈਵੇਟ ਬਿਲਡਰ ਤੋਂ ਉਹ ਪਲਾਟ ਖਰੀਦ ਲਿਆ, ਤਾਂ ਨਾਨ ਕੰਸਟਰਕਸ਼ਨ ਚਾਰਜਿੰਗ ਉਹਨੂੰ ਨਹੀਂ ਲੱਗ ਸਕਦੇ। ਔਰ ਮੈਂ RTI ਲਾ ਕੇ ਪੁੱਡਾ ਦੇ ਅਧਿਕਾਰੀਆਂ ਤੋਂ, ਗਮਾਡਾ ਤੋਂ ਰਿਕਾਰਡ ਲਿਆ ਕਿ ਜਿਹੜੇ ਬਿਲਡਰ ਹੈ ਪ੍ਰਾਈਵੇਟ, ਉਹ ਨਾਨ ਕੰਸਟਰਕਸ਼ਨ ਚਾਰਜਿੰਗ ਇਕੱਠੇ ਕਰਦੇ ਆ ਜੋ ਅਰਬਾਂ ਰੁਪਈਆਂ ਦੇ ਵਿੱਚ ਹੈ। ਕੀ ਤੁਸੀਂ ਉਹਨਾਂ ਨਾਲ ਕੋਈ ਐਗਰੀਮੈਂਟ ਜਾਂ ਉਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਆਰਡਰ ਕੀਤਾ ਕਿ ਉਹ ਕਰ ਸਕਦੇ ਆ? ਤਾਂ ਗਮਾਡਾ ਦੇ ਅਧਿਕਾਰੀਆਂ ਨੇ RTI ਦੇ ਵਿੱਚ ਕਲੀਅਰ ਮੈਂਸ਼ਨ ਕਰਕੇ ਦਿੱਤਾ ਹੈ ਕਿ ਅਸੀਂ ਇਸ ਤਰ੍ਹਾਂ ਦੀਆਂ ਕੋਈ ਵੀ ਹਦਾਇਤਾਂ ਨਹੀਂ ਦਿੱਤੀਆਂ ਜਿਨ੍ਹਾਂ ਦੇ ਵਿੱਚ private builder non construction charging ਹੈ ਜਿਹੜੇ ਫੁੱਲ ਪੇਮੈਂਟ ਤੇ ਪਲਾਟ ਲੈਣ ਤੋਂ ਬਾਅਦ ਕਰ ਸਕਦੇ ਹੋ।
ਸਰਕਾਰੀ ਨਿਯਮਾਂ ਨੂੰ, ਸ਼ਰਤਾਂ ਨੂੰ ਲਾਗੂ ਕਰਾਉਣ ਵਾਸਤੇ ਅਧਿਕਾਰੀਆਂ ਦੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਇਹਦੇ ਵਿੱਚ ਅਧਿਕਾਰੀਆਂ ਨੇ ਮਿਲੀਭੁਗਤ ਕਰ ਲਈ ਜਾਂ ਫਿਰ ਉਹ ਧਿਆਨ ਨਹੀਂ ਦੇ ਰਹੇ ਆਪਣੇ ਕੰਮ ਵੱਲ, ਡਿਊਟੀ ਪ੍ਰਤੀ ਗੰਭੀਰ ਨਹੀਂ, ਤਾਂਹੀਓ ਸਰਕਾਰ ਨੂੰ ਚੂਨਾ ਲੱਗਦਾ।
ਐਸਾ ਕੋਈ ਅਧਿਕਾਰੀ ਨਹੀਂ ਜੀ ਜਿਹੜਾ ਆਪਦੀ ਡਿਊਟੀ ਦੇ ਦੌਰਾਨ ਬਹਿ ਕੇ ਆਪਣੇ ਪਰਸਨਲ ਬੈਨੀਫਿਟਾਂ ਵਾਸਤੇ ਕੰਮ ਨਾ ਕਰਦਾ ਹੋਵੇ। ਇਹ ਇੱਕ IAS ਅਫਸਰ ਮੁੱਖ ਮੰਤਰੀ ਨੂੰ ਤੇ ਸਰਕਾਰ ਨੂੰ ਜਾਂ ਤਾਂ ਬਦਨਾਮ ਕਰ ਰਹੇ ਹੈ ਜਾਂ ਸਰਕਾਰ ਕੁਝ ਕਰਨਾ ਨਹੀਂ ਚਾਹੁੰਦੀ, ਕਿਉਂਕਿ ਗਮਾਡਾ ਪੁੱਡਾ ਦਾ ਚੇਅਰਮੈਨ ਖੁਦ ਮੁੱਖ ਮੰਤਰੀ ਹੈ। ਅਗਰ ਮੁੱਖ ਮੰਤਰੀ ਦੀ ਨੱਕ ਦੇ ਹੇਠ ਇੰਨੇ ਇੰਨੇ ਵੱਡੇ ਸਕੈਂਡਲ, ਲੋਕਾਂ ਨਾਲ ਸ਼ੋਸ਼ਣ ਹੋ ਰਿਹਾ ਹੈ, ਤੇ ਫਿਰ ਦੂਜੇ ਡਿਪਾਰਟਮੈਂਟਾਂ ਦੇ ਵਿੱਚ ਤਾਂ ਭ੍ਰਿਸ਼ਟਾਚਾਰ ਰੁਕਣ ਦਾ ਮਤਲਬ ਹੀ ਨਹੀਂ। ਔਰ ਜਿਵੇਂ ਜਿਹੜੇ IAS ਅਧਿਕਾਰੀ ਹੁੰਦੇ ਆ, ਜ਼ਿਆਦਾਤਰ ਇਹਨਾਂ ਨੇ ਪੁਰਾਣੇ ਜਿਹੜੇ ਠੱਗੂ ਟੋਲਿਆਂ ਦੀਆਂ ਸਰਕਾਰਾਂ ਆਈਆਂ ਸੀ, ਜਿਹੜੇ ਲੁਟੇਰੇ ਆਏ ਸੀ ਪੰਜਾਬ ਦੇ ਵਿੱਚ ਪੁਰਾਣੀਆਂ ਸਰਕਾਰਾਂ, ਚਾਹੇ ਕੋਈ ਵੀ ਹੋਵੇ, ਉਹ ਅਧਿਕਾਰੀ ਉਹਨਾਂ ਦੇ ਕਮਾਊ ਪੁੱਤ ਵੀ ਹੋ ਸਕਦੇ ਆ। ਤੇ ਉਹ ਜਿਹੜੇ ਅੱਜ ਸਰਕਾਰਾਂ ਤੋਂ ਲਾਂਭੇ ਲੋਕਾਂ ਨੇ ਕਰਤੇ ਆ, ਉਹ ਬੰਦੇ ਅਧਿਕਾਰੀਆਂ ਨੂੰ ਇਸ ਤਰ੍ਹਾਂ ਦੀਆਂ ਮਤਲਬ ਸ਼ਾਬਾਸ਼ੇ ਹੱਲਾਸ਼ੇਰੀਆਂ ਦਿੰਦੇ ਆ ਕਿ ਉਹ ਕੰਮ ਕਰੋ ਕਿ ਸਰਕਾਰ ਬਦਨਾਮ ਹੋ ਜੇ। ਤਾਂ ਇਹ ਗੱਲ ਵੀ ਕੁਝ ਹੱਦ ਤੱਕ ਜਾਇਜ਼ ਹੈ ਕਿ ਮੁੱਖ ਮੰਤਰੀ ਤੇ ਜਿਹੜੇ ਇਹਨਾਂ ਦੇ ਮੰਤਰੀ ਆ, ਉਹਨਾਂ ਦੇ IAS ਅਧਿਕਾਰੀ ਆ, ਜਿਹੜੀ ਲੋਬੀ ਹੈ ਜਾਂ ਉੱਚ ਅਧਿਕਾਰੀ ਆ, ਉਹ ਮਨਮਰਜ਼ੀਆਂ ਨਾਲ ਕੰਮ ਗਲਤ ਸਟ੍ਰੈਟਜੀਆਂ ਤੋਂ ਪੈਸਾ ਇਕੱਠਾ ਕਰਕੇ ਗਲਤ ਹਰ ਡਿਪਾਰਟਮੈਂਟ ਦੇ ਵਿੱਚ ਆਪਣੀ ਮਨਮਰਜ਼ੀਆਂ ਕਰਕੇ ਸਰਕਾਰ ਨੂੰ ਬਦਨਾਮ ਕਰ ਰਹੇ ਆ। ਲੇਕਿਨ ਇੱਥੇ ਜਿਹੜਾ ਡਿਪਾਰਟਮੈਂਟ ਦੇ ਨਾਲ ਘੁਟਾਲਾ ਹੋ ਰਿਹਾ, ਉਹ ਸੰਬੰਧਿਤ ਸਿੱਧਾ ਮੁੱਖ ਮੰਤਰੀ ਨਾਲ ਹੈ ਜਾਂ ਤਾਂ ਰਾਜਨੀਤੀ ਲੋਕਾਂ ਦੇ ਇਹ ਕਮਾਊ ਪੁੱਤ ਹੈ ਜਿਹੜੇ ਅਰਬਾਂ ਰੁਪਈਆ ਲੈਂਦੇ। ਜਿਵੇਂ ਹੁਣ ਕੱਲ ਸਨੀ ਇਨਕਲੇਵ ਦਾ ਬਹੁਤ ਵਧੀਆ ਹਾਈ ਕੋਰਟ ਨੇ DGP ਸਾਹਿਬ ਤੋਂ ਜਵਾਬ ਮੰਗਿਆ ਤੇ 3 ਘੰਟਿਆਂ ਬਾਅਦ ਉਹ ਬੰਦਾ ਫੜਿਆ ਗਿਆ। ਉਸੇ ਤਰ੍ਹਾਂ ਹੀ ਇਹ 18 ਬਿਲਡਰ ਹੈ ਜਿਹੜੇ ਅਰਬਾਂ ਰੁਪਈਆਂ ਦੀਆਂ ਠੱਗੀਆਂ ਮਾਰੀ ਬੈਠੇ ਹੈ। ਸਨੀ ਇਨਕਲੇਵ ਜਾਂ ਹੋਰ ਬੜੀਆਂ ਸਟੈਟੀਆਂ ਜਿਹੜੀਆਂ ਇਹਨਾਂ ਦਾ ਸ਼ਿਕਾਰ ਹੋ ਚੁੱਕੀਆਂ। ਔਰ ਇਹ ਫਿਰ ਕੀ ਕਰਦੇ ਆ, ਅਰਬਾਂ ਰੁਪਈਆ ਇਕੱਠਾ ਕਰਨ ਤੋਂ ਬਾਅਦ ਅਗਲੇ ਸਾਲ ਉਸ ਕੰਪਨੀ ਨੂੰ ਜਦੋਂ ਜਦੋਂ ਤੱਕ ਉਹਦੀ ਠੱਗੀ ਚੱਲਦੀ ਹੈ ਚੱਲਦੀ ਹੈ, ਉਦੋਂ ਬਾਅਦ ਉਹ ਡਿਫਾਲਟਰ ਕਰਕੇ ਤੇ ਉਹਨੂੰ ਸਾਈਡ ਤੇ ਕਰ ਦਿੰਦੇ ਜਾਂ ਬਲੈਕ ਲਿਸਟ ਕਰ ਦਿੰਦੇ ਆ ਜਾਂ ਹਾਈ ਕੋਰਟ ਚਲੇ ਜਾਓ।
ਜੋ ਖਰੀਦਦਾਰ ਆ ਉਹਨਾਂ ਨੂੰ ਹਾਈ ਕੋਰਟ ਦਾ ਸਹਾਰਾ ਲੈਣਾ ਪੈਂਦਾ, ਔਰ ਅਧਿਕਾਰੀ ਤੇ ਬਿਲਡਰ ਜਿਹੜੇ ਲੁਟੇਰੇ ਆ ਉਹਨਾਂ ਨੂੰ ਪਤਾ ਹੁੰਦਾ ਵੀ ਹਾਈ ਕੋਰਟ 'ਚ 5-10 ਸਾਲ ਚੱਲੀ ਜਾਊਗਾ, ਇਸ ਕੰਪਨੀ ਨੂੰ ਬੈਨ ਕਰ ਦਿਓ, ਦੂਜੀ ਲਿਆ ਕੇ ਅੱਗੇ ਲਾ ਲਓ, ਉਹਨਾਂ ਨੂੰ ਲੁੱਟਣ ਲਾ ਲਓ। ਅਧਿਕਾਰੀ ਪੰਜਾਬ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਪੰਜਾਬ ਦੇ ਖਰੀਦਦਾਰ ਜਿਹੜੇ ਪੁੱਡਾ ਦੇ ਹੈ, ਚਾਹੇ ਉਹ ਗਮਾਡਾ ਦੇ ਹੈ, ਚਾਹੇ ਬਠਿੰਡਾ ਡਿਵੈਲਪਮੈਂਟ ਦੇ ਹੈ, ਚਾਹੇ ਉਹ ਅੰਮ੍ਰਿਤਸਰ ਦੇ ਹੈ, ਜਿੱਥੋਂ ਜਿੱਥੋਂ ਦੇ ਵੀ ਸ਼ਹਿਰਾਂ ਦੇ ਵਿੱਚ ਸੰਸਥਾ ਚੱਲਦੀ ਹੈ, ਬਹੁਤ ਵੱਡੇ ਪੱਧਰ ਤੇ ਲੁੱਟ ਦਾ ਇਹ ਜਿਹੜਾ ਪੰਜਾਬ ਦੇ ਲੋਕਾਂ ਦਾ ਲੁੱਟ ਦੇ ਨਾਲ ਨਾਲ ਮਾਨਸਿਕਤਾ ਵੀ ਦਿੱਤੀ ਜਾ ਰਹੀ ਹੈ। ਔਰ ਜਿਹੜਾ ਕੋਰਟਾਂ ਹੈ ਸਾਡੀਆਂ ਮਾਣਯੋਗ ਅਦਾਲਤਾਂ, ਉਹਨਾਂ ਦਾ ਵੀ ਇਹਨਾਂ ਦੀ ਵਜ੍ਹਾ ਨਾਲ ਨਜਾਇਜ਼ ਜਿਹੜਾ ਕੰਮ ਦਾ ਬੋਝ ਹੈ ਜਾਂ ਡਿਪਰੈਸ਼ਨ ਹੈ ਉਹ ਇਹਨਾਂ ਕਰਕੇ ਹੀ ਬਣ ਰਿਹਾ। ਇਹ ਲੋਕ ਕੋਰਟ ਦਾ ਵੀ ਸ਼ੋਸ਼ਣ ਕਰ ਰਹੇ ਹੈ, ਖੱਲਣ ਕਰ ਰਹੇ ਆ ਕੋਰਟ ਦੀਆਂ ਅਦਾਲਤਾਂ ਦੇ ਵਿੱਚ ਇਨਸਾਫ ਲੈਣ ਵਾਸਤੇ ਲੋਕਾਂ ਨੂੰ।
ਠੀਕ ਹੈ ਜਸਕੌਰ ਸਿੰਘ ਜੀ, ਇੱਕ ਇਹ ਵੀ ਹੈ ਕਿ ਕੁਝ ਨਿਯਮ ਹੁੰਦੇ ਆ ਕਿ ਤੁਸੀਂ ਪਾਰਕਿੰਗ ਸਪੇਸ ਰੱਖਣੀ ਆ, ਦਰਖਤ ਵੀ ਲਾਉਣੇ ਆ, ਰੋਡ ਇੰਨੀ ਚੌੜੀ ਹੋਏਗੀ। ਕਈ ਤਾਂ ਇਹ ਦੇਖਿਆ ਬਿਲਡਰ ਜਿਹੜਾ ਪੁਰਾਣਾ ਪੱਕੇ ਰਸਤੇ ਨੇ ਉਹ ਬਾਅਦ ਦੇ ਵਿੱਚ ਰਸਤੇ ਵੇਚ ਦਿੰਦੇ ਨੇ, ਜਾਂ ਪਾਰਕ ਲਈ ਥਾਂ ਛੱਡੀ ਉਹ ਕੋਠੀਆਂ ਲਈ ਵੇਚਤੀ, ਜਾਂ ਜਿੱਥੇ ਪਾਰਕ ਛੱਡਣੇ ਸੀ ਉੱਥੇ ਹੋਰ ਫਲੈਟ ਬਣਾ ਤੇ ਪੈਸੇ ਲੈ ਕੇ। ਜੇਕਰ ਇਹਦੀ ਜਾਂਚ ਕਰਵਾਈ ਜਾਵੇ ਪੂਰੇ ਪੰਜਾਬ ਦੇ ਵਿੱਚ, ਇਹ ਵੀ ਵੱਡਾ ਘਾਲਾ ਮਾਲਾ ਹੈਗਾ।
ਮੈਂ ਪੂਰੇ ਪੰਜਾਬ ਦੀ ਤਾਂ ਨਹੀਂ ਜਾਣਕਾਰੀ ਰੱਖਦਾ, ਲੇਕਿਨ ਇਸ ਮੈਟਰ ਤੇ ਜਿਹੜਾ ਤੁਸੀਂ ਸਵਾਲ ਕੀਤਾ, ਮੈਂ ਦੋ ਬਿਲਡਿੰਗਾਂ ਦਾ ਨਾਮ ਲਊਂਗਾ। CP 67 sector ਦੇ ਵਿੱਚ ਜੋ ਮਾਲ ਬਣਿਆ ਔਰ ਇੱਕ ਸੋਹਾਣਾ ਸਾਹਿਬ ਗੁਰਦੁਆਰਾ ਦੇ ਸਾਹਮਣੇ ਜੁਬਲੀ ਬਾਗ ਜਿਹੜੀ ਬਿਲਡਿੰਗ ਬਣੀ ਹੈ, ਇਹ ਦੋਨੇ ਬਿਲਡਿੰਗਾਂ ਜਿਹੜਾ FAR financial area ratio ਸੀਗਾ ਉਹਦੇ ਤਹਿਤ ਨਹੀਂ ਬਣੀ, ਜਿੱਥੇ ਉਹਦਾ ਸਕੈਚ ਪਾਸ ਹੋਇਆ ਸੀ। ਉਹ ਬਿਲਡਿੰਗ ਸਾਰੇ ਰੂਲ ਰੈਗੂਲੇਸ਼ਨਾਂ ਨੂੰ ਛੱਡ ਕੇ, ਮਾਪਦੰਡਾਂ ਨੂੰ ਛੱਡ ਕੇ ਬਣਾਈ ਗਏ ਮਾਲ ਹੈ। ਔਰ ਮਾਲਾਂ ਦੀ ਜਿਹੜੀ ਪਾਰਕਿੰਗ ਹੈ ਖੋਖਰ ਸਾਹਿਬ, ਉਹ ਪਾਰਕਾਂ ਦੇ ਮਾਲਾਂ ਦੇ ਮੂਹਰੇ ਹੁੰਦੀ ਹੈ, ਜਿਵੇਂ 7 ਫੇਸ, 8 ਫੇਸ, 9 ਫੇਸ, 11 ਫੇਸ ਜਾਂ ਜਿੰਨੀਆਂ ਵੀ ਮੁਹਾਲੀ ਦੇ ਵਿੱਚ ਮਾਲ ਹੈ ਵੱਡੇ, ਉਹਨਾਂ ਦੀਆਂ ਤੁਸੀਂ ਅੱਗੇ ਜਾਓਗੇ ਤਾਂ ਗੱਡੀਆਂ ਦੀ ਜਿਹੜੀ ਪਾਰਕਿੰਗ ਆ ਉਹ ਬਹੁਤ ਖੁੱਲੇ ਲੈਵਲ ਤੇ ਹੈ। ਲੇਕਿਨ ਇਹ ਦੋ ਬਿਲਡਿੰਗਾਂ ਗਰਾਊਂਡ ਫਲੋਰ ਤੇ ਉਹਨਾਂ ਦੀਆਂ ਬਿਲਡਿੰਗਾਂ ਬੇਸਮੈਂਟ ਦੇ ਵਿੱਚ ਪਾਰਕਿੰਗ ਦਿੰਦੀਆਂ, ਔਰ ਜਿਹੜੀ ਜਿੱਥੇ ਪਾਰਕਿੰਗ ਹੋਣੀ ਚਾਹੀਦੀ ਸੀ ਉੱਥੇ ਇਹ ਬਿਲਡਿੰਗਾਂ ਬਣੀਆਂ, ਜਿਹੜਾ ਬਹੁਤ ਵੱਡਾ ਅਰਬਾਂ ਰੁਪਈਆਂ ਦਾ ਸਕੈਂਡਲ ਹੈ। ਇਹਨਾਂ ਦੋਨਾਂ ਬਿਲਡਿੰਗਾਂ ਦੀ ਜਾਂਚ ਹੋਣੀ ਚਾਹੀਦੀ ਹੈ ਔਰ ਇਹ ਬਿਲਡਿੰਗਾਂ ਬਿਲਕੁਲ ਸਕੈਚਾਂ ਜਿੱਥੇ ਪਾਸ ਹੋਈ ਉੱਥੇ ਨਹੀਂ ਬਣੀਆਂ, ਇਹ ਬਣ ਨਹੀਂ ਸੀ ਸਕਦੀਆਂ। ਇਹ ਬਿਲਡਿੰਗਾਂ ਰੂਲ ਮੁਤਾਬਕ ਅਗਰ ਸਰਕਾਰ ਐਕਸ਼ਨ ਲਊਗੀ ਤੇ ਇਹਦੇ ਵਿੱਚ ਬਹੁਤ ਵੱਡਾ ਸਕੈਂਡਲ, ਔਰ ਇਹ ਗੈਰ ਕਾਨੂੰਨੀ ਢੰਗ ਨਾਲ ਬਣੀਆਂ। ਕਿਸੇ ਵੀ ਕਮਰਸ਼ੀਅਲ ਮਾਲ ਦੀ ਪਾਰਕਿੰਗ ਹੈ ਜਿਹੜੀ ਉਹ ਬੇਸਮੈਂਟ ਦੇ ਵਿੱਚ ਨਹੀਂ ਹੋ ਸਕਦੀ। ਇਹਨਾਂ ਨੇ ਬੇਸਮੈਂਟ ਦੀ ਪਾਰਕਿੰਗ ਦੀ ਜਗ੍ਹਾ ਦੇ ਉੱਤੇ ਬਿਲਡਿੰਗਾਂ ਖੜੀਆਂ ਕੀਤੀਆਂ। ਔਰ ਇਹਦੇ ਨਾਲ ਮੈਂ ਤੁਹਾਡੀ ਜਾਣਕਾਰੀ 'ਚ ਵਾਧਾ ਕਰ ਦਿਆਂ ਕਿ ਜਿਹੜਾ ਸੀ ਜੀ ਜੀ ਜੀ
ਜਸਕੌਰ ਸਿੰਘ ਜੀ, ਬੇਸਮੈਂਟ ਦੇ ਵਿੱਚ ਵੀ ਗਲਤ ਬੇਸਮੈਂਟ ਦੇ ਵਿੱਚ ਵੀ ਪਾਰਕਿੰਗ ਹੋ ਸਕਦੀ ਹੈ, ਵੱਡੇ ਮਾਲਾਂ 'ਚ ਹੈ, ਪਰ ਮੂਹਰੇ ਪਾਰਕਿੰਗ ਮੂਹਰੇ ਥੋੜਾ ਏਰੀਆ ਜ਼ਰੂਰ ਚਾਹੀਦਾ ਹੁੰਦਾ ਤਾਂ ਕਿ ਕੋਈ ਇਹੋ ਜਿਹੀ ਕੋਈ ਘਟਨਾ ਵਾਪਰੇ, ਬੰਦਾ ਜਲਦੀ ਨਿਕਲ ਸਕੇ, ਸਪੇਸ ਹੋਵੇ। ਹੁਣ ਇੱਕ ਨੁਕਸਾਨ ਇਹ ਵੀ ਹੈ ਕਿ ਮੇਨ ਰੋਡਾਂ ਦੇ ਉੱਤੇ ਅਕਸਰ ਗੱਡੀਆਂ ਖੜਦੀਆਂ ਨੇ ਜਾਂ ਜਾਮ ਲੱਗਦੇ ਨੇ ਜਦੋਂ ਪਾਰਕਿੰਗ ਨਹੀਂ ਹੈਗੀ। ਠੀਕ ਹੈ, ਤੁਸੀਂ ਬੇਸਮੈਂਟ ਦੇ ਵਿੱਚ ਵੀ ਬਣਾਓ ਜੇਕਰ ਤੁਹਾਨੂੰ ਜ਼ਰੂਰਤ ਹੈ, ਪਰ ਮੇਨ ਕੁਝ ਪਾਰਕਿੰਗ ਹਰ ਜੋ ਵੀ ਵੱਡੀ ਕੰਪਨੀ ਆ ਜਾਂ ਵੱਡੇ ਬਿਲਡਰ ਨੇ ਕੋਈ ਬਿਲਡਿੰਗ ਬਣਾਈ ਹੈ, ਉਹਦੇ ਮੂਹਰੇ ਜ਼ਰੂਰ ਚਾਹੀਦੀ ਹੈ। ਇਹ ਤੁਹਾਡਾ ਪੁਆਇੰਟ ਠੀਕ ਲੱਗਿਆ, ਪਰ ਬੇਸਮੈਂਟ 'ਚ ਵੀ ਬਣਾਓ, ਮੂਹਰੇ ਵੀ ਜਾਂ ਅੱਗੇ ਸਾਈਡ ਤੇ ਵੀ ਬਣਾਓ, ਜਾਂ ਫਿਰ ਜੋ ਨਕਸ਼ਾ ਬਣਿਆ।
ਦੇਖੋ ਜੀ, ਜਿਹੜੇ ਕਮਰਸ਼ੀਅਲ ਮਾਲ ਹੈ, ਮੈਂ ਹੁਣ ਵੀ ਦੱਸਿਆ ਵੀ ਜਿਵੇਂ CP 67 ਮਾਲ ਔਰ ਜੁਬਲੀ ਬਾਗ, ਇਹ ਦੋਨਾਂ ਦੀ ਬੇਸਮੈਂਟ ਦੇ ਅੰਦਰ ਪਾਰਕਿੰਗ, ਇਹਨਾਂ ਦਾ ਜਿੱਥੇ ਸਕੈਚ ਪਾਸ ਹੋਇਆ ਉੱਥੇ ਇਹ ਬਿਲਡਿੰਗਾਂ ਨਹੀਂ ਬਣੀਆਂ। ਕਹਿਣ ਦਾ ਭਾਵ ਬਿਲਡਿੰਗ ਅਗਰ ਪਿੱਛੇ ਬਣਦੀ ਤਾਂ ਮੂਹਰੇ ਜਿਹੜੀ ਗਰਾਊਂਡ ਫਲੋਰ ਦੀ ਜਿੱਥੇ ਪਾਰਕਿੰਗ ਬਣਨੀ ਚਾਹੀਦੀ ਸੀ ਉਹ ਬਣਨੀ ਸੀ। ਲੇਕਿਨ ਇਹ ਅਰਬਾਂ ਰੁਪਈਆਂ ਦਾ ਸਕੈਂਡਲ ਹੈ, ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਦੋਨਾਂ ਬਿਲਡਿੰਗਾਂ ਦੀ। ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਮੀਡੀਆ ਦੇ ਵਿੱਚ ਕਾਨਫਰੰਸ ਵੀ ਕਰੂੰਗਾ, ਮੀਡੀਆ ਦੇ ਥਰੂ ਭਗਵੰਤ ਮਾਨ ਸਰਦਾਰ ਜਿਹੜਾ ਸਾਡੇ ਸੀਐਮ ਸਾਹਿਬ ਹੈ ਉਹਨਾਂ ਨੂੰ ਮੈਂ ਇਹ ਜਿਹੜਾ ਘਟਾਲਾ ਉਹ ਨੰਗਾ ਵੀ ਕਰੂੰਗਾ। ਔਰ ਜਿਹੜਾ ਮੋਹਾਲੀ ਬਾਗ ਬਿਲਡਿੰਗ ਹੈ ਉਹਦੀ ਅੱਜ ਵੀਡੀਓ ਲੰਬੀ ਹੋ ਰਹੀ ਹੈ, ਕਿਵੇਂ ਪੰਜਾਬ ਦੇ ਵਿੱਚ ਜਿਹੜੇ ਬਾਹਰੋਂ ਉਦਯੋਗ ਕਰਨਾ ਚਾਹੁੰਦੇ ਆ, ਇਨਵੈਸਟਮੈਂਟ ਕਰਨਾ ਚਾਹੁੰਦੇ ਆ ਪੰਜਾਬ ਦੇ ਵਿਕਾਸ ਲਈ, ਉਹਨੂੰ ਕਿਵੇਂ ਰੋਕਿਆ ਜਾ ਰਿਹਾ ਹੈ। ਇਹ ਕਿਵੇਂ 18 ਬਿਲਡਰ ਹੈ ਜਿਹੜੇ ਮੋਹਾਲੀ ਦੇ, ਉਹ ਕਿਵੇਂ ਆਪਦੀਆਂ ਪਰਸਨਲ ਬੈਨੀਫਿਟਾਂ ਵਾਸਤੇ ਸਰਕਾਰ ਨੂੰ ਗੁੰਮਰਾਹ ਕਰ ਰਹੇ ਹੈ। ਇੱਕ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਸਹਿ ਕੋਆਪਰੇਟਿਵ ਸੁਸਾਇਟੀ ਹੈ ਸੈਕਟਰ 68 ਦੀ, ਉਹਦੇ ਬਾਰੇ ਵੀ ਅਸੀਂ ਗੱਲ ਕਰਾਂਗੇ ਕਿ ਕਿਵੇਂ ਕੈਬਨਿਟ ਦੀ ਮੀਟਿੰਗ ਦੇ ਵਿੱਚੋਂ ਇੱਕ ਸਰਕਾਰੀ ਸੰਪਤੀ ਨੂੰ ਜੋ ਲਗਭਗ 1200 ਕਰੋੜ ਔਰ 400 ਘਰ ਉਜਾੜੇ ਜਾਣਗੇ, ਉਹਦੇ ਬਾਰੇ ਪੂਰੀ ਵਿਸਤਾਰ ਪੂਰਵਕ ਗੱਲ ਕਰਾਂਗੇ। ਅੱਜ ਵੀਡੀਓ ਲੰਮੀ ਹੁੰਦੀ ਹੈ, ਜ਼ਿਆਦਾ ਵੀਡੀਓ ਲੰਮੀ ਹੋਣ ਨਾਲ ਜਿਹੜੇ ਸਕੈਂਡਲ ਆ ਉਹ ਸਾਰੇ ਇੱਕੋ ਵਾਰੀ ਇਕੱਠੇ ਨਹੀਂ ਬੋਲੇ ਜਾ ਸਕਦੇ, ਕਿਉਂਕਿ ਦਰਸ਼ਕਾਂ ਦੇ ਕੋਲੇ ਵੀ ਟਾਈਮ ਘੱਟ ਹੁੰਦਾ ਔਰ ਸਰਕਾਰ ਤੱਕ ਜਿਹੜੀ ਗੱਲ ਪਹੁੰਚਾਉਣੀ ਆ ਉਹ ਨਹੀਂ ਪਹੁੰਚਦੀ।
ਇੱਕ ਹੋਰ
ਇਸ ਕਰਕੇ ਖੋਖਰ ਸਾਹਿਬ, ਅੱਜ ਅਸੀਂ ਸਿਰਫ ਗਮਾਡਾ ਦੇ ਅਧਿਕਾਰੀਆਂ ਦੀ ਅਰਬਾਂ ਰੁਪਈਆਂ ਦੀ ਜਿਹੜੀ ਠੱਗੀ ਹੈ ਬੰਦਿਆਂ ਨੂੰ ਅੱਗੇ ਰੱਖ ਕੇ ਉਹ ਸਰਕਾਰ ਤੱਕ ਪਹੁੰਚਾਉਣ ਦਾ ਹੀ ਸਾਡਾ ਮਨਸ਼ਾ ਸੀ।
ਇੱਕ ਇਹਦੇ ਵਿੱਚ ਇੱਕ ਨਾਲ ਇਹਦੇ ਵਿੱਚ ਹੋਰ ਸਵਾਲ ਜੁੜਦਾ ਹੈ, ਆਪਣੀ ਬਿਲਡਿੰਗ ਦਾ ਵੀ ਮੱਥਾ ਵਧੀਆ ਹੋਵੇ ਕੰਪਨੀਆਂ ਤਾਂ ਕਰਕੇ ਮੂਹਰੇ ਪਾਰਕਿੰਗ ਨਹੀਂ ਰੱਖਦੇ। ਇੱਕ ਨਵਾਂ ਤੁਹਾਨੂੰ ਹੋਰ ਗੱਲ ਦੱਸ ਦੇਵਾਂ, ਸੁਹਾਣਾ ਸਾਹਿਬ ਗੁਰਦੁਆਰਾ ਦੇ ਸਾਹਮਣੇ ਜੁਬਲੀ ਵਾਲਿਆਂ ਨੇ ਪਿੱਪਲ ਦੇ ਵੱਡੇ ਪੁਰਾਣੇ ਦਰਖਤ ਸੀ, ਉਹਨਾਂ ਨੂੰ ਕੱਟਣ ਲੱਗੇ ਸੀ ਰਾਤੋਂ ਰਾਤ। ਉਹ ਅਸੀਂ ਮੀਡੀਆ ਵਾਲੇ ਗਏ, ਖਬਰਾਂ ਲਾਈਆਂ ਤਾਂ ਕਿਤੇ ਰੁਕਿਆ। ਉਦੋਂ ਬਲਵੀਰ ਸਿੱਧੂ ਮੰਤਰੀ ਸੀ, ਉਹਨਾਂ ਨਾਲ ਮਿਲੀ ਭੁਗਤ ਕਰਕੇ। ਇਹ ਤਾਂ ਇਹ ਵੀ ਕਹਿੰਦੇ ਆ ਕਿ ਮੂਹਰੇ ਸਾਡੇ ਦਰਖਤ ਬਣਾ ਹੋਣ, ਵਾਤਾਵਰਨ ਦੇ ਵੀ ਇਹ ਮਤਲਬ ਦੁਸ਼ਮਣ ਨੇ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਹਾਂ। ਦਰਖਤ ਲਾਉਣੇ ਤਾਂ ਕੀ, ਦਰਖਤ ਵੀ ਕੱਟਦੇ ਆ। ਐਵੇਂ ਦੀਆਂ ਵੀ ਗੱਲਾਂ ਆਈਆਂ ਤੁਹਾਡੇ ਧਿਆਨ 'ਚ?
ਦੇਖੋ, ਦਰਖਤਾਂ ਦੀ ਗੱਲ ਤਾਂ ਬਿਲਕੁਲ ਤੁਹਾਡੀ ਜਾਇਜ਼ ਆ, ਤੁਸੀਂ ਇਹ ਲੋਕਾਂ ਦੀ ਕਚਹਿਰੀ ਦੇ ਵਿੱਚ ਰੱਖ ਚੁੱਕੇ ਹੋ, ਲੇਕਿਨ ਜਦੋਂ ਬਿਲਡਿੰਗ ਬਣੀ ਹੈ, ਹੁਣ ਤੁਸੀਂ ਜਾਓ ਡੇਲੀ ਉੱਥੇ ਤਾਂ ਬਾਹਰ ਰੋਡ ਦੇ ਉੱਤੇ ਗੱਡੀਆਂ ਖੜੀਆਂ ਪਾਰਕਿੰਗ ਵਾਲੀਆਂ, ਜਦ ਕਿ ਚਲਾਨ ਬਣਦਾ ਉਹਨਾਂ ਦਾ, ਚਲਾਨ ਕੱਟੋ ਉਹਨਾਂ ਦਾ, ਉਹ ਗੈਰ ਕਾਨੂੰਨੀ ਪਾਰਕਿੰਗ ਕੀਤੀ ਹੈ। ਗੈਰ ਕਾਨੂੰਨੀ ਪਾਰਕਿੰਗ ਕਰਨੀ ਵੀ ਕਿਉਂ ਪਈ ਕਸਟਮਰ ਨੂੰ? ਕਿਉਂਕਿ ਜਿੱਥੇ ਪਾਰਕਿੰਗ ਦੀ ਜਗ੍ਹਾ ਸੀ ਉੱਥੇ ਬਿਲਡਿੰਗ ਬਣੀ ਆ, ਔਰ ਬਿਲਡਿੰਗ ਅਰਬਾਂ ਰੁਪਈਆਂ ਦਾ ਸਕੈਂਡਲ ਕਰਕੇ ਬਣੀ ਹੈ। ਜੇ ਉਹ ਬਿਲਡਿੰਗ ਪਿੱਛੇ ਬਣਾਉਂਦੇ ਸੀ ਤਾਂ ਜਿਹੜਾ ਮੂਹਰੇ ਜਗ੍ਹਾ ਬਣਦੀ ਸੀ ਤੇ ਉਹ ਪਿੱਛੇ ਉਹਨਾਂ ਨੇ ਫਾਇਦਾ ਉਠਾਇਆ, ਜਾਂ ਅੱਗੇ ਉਹਨਾਂ ਨੇ ਉਹ ਪਾਰਕਿੰਗ ਦੀ ਜਗ੍ਹਾ ਦੇ ਉੱਤੇ ਬਿਲਡਿੰਗ ਬਣਾ ਕੇ ਸਾਰੇ ਨਿਯਮਾਂ ਦੀਆਂ ਧੱਜੀਆਂ ਉਡਾਈਆਂ। ਔਰ ਸਾਨੂੰ ਆਉਣ ਵਾਲੇ, ਮੈਂ ਕਹਿ ਰਿਹਾ ਖੋਖਰ ਸਾਹਿਬ ਵੀ ਜਿਵੇਂ ਰਿਕੁਐਸਟ ਕਰੀ ਹੈ ਕਿ ਮੈਟਰ ਹੈ ਜਿਹੜਾ ਬਹੁਤ ਵੱਡਾ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹਦਾ ਸਾਰਾ ਰਿਕਾਰਡ ਕਢਾ ਰੱਖਿਆ, ਅਗਲੇ ਦਿਨਾਂ ਦੇ ਵਿੱਚ ਸਰਕਾਰ ਦੀ ਧਿਆਨ ਚ ਕਰਾਵਾਂਗੇ। ਲੇਕਿਨ ਅੱਜ ਵੀ ਜਿੰਨੀ ਜਾਣਕਾਰੀ ਉਹਦੇ ਬਾਰੇ ਬੋਲ ਦਿੱਤੀ ਗਈ ਹੈ, ਅਗਰ ਸਰਕਾਰ ਤੇ ਪੁੱਡਾ ਦੇ ਅਧਿਕਾਰੀ ਚਾਹਣ ਤਾਂ ਉਹਦੀਆਂ ਫਾਈਲਾਂ ਕਢਾ ਕੇ ਚੈੱਕ ਕਰਾ ਲੈਣ, ਲੇਕਿਨ ਚੈੱਕ ਕਰਾਉਣਗੇ ਨਹੀਂ, ਸਾਨੂੰ ਪਤਾ ਹੈ, ਕਿਉਂਕਿ ਉਹਦੇ ਵਿੱਚ ਅਰਬਾਂ ਰੁਪਈਆਂ ਦੀ ਜਿਹੜੀ ਇਹ ਗੋਰਖ ਧੰਦਾ ਹੋਇਆ ਉਹਦੇ ਵਿੱਚ ਅਧਿਕਾਰੀਆਂ ਦੀ ਤੇ ਉਵੇਂ ਜ਼ਿਕਰ ਉਹ ਬਿਲਡਰਾਂ ਦੀ ਮਿਲੀ ਭੁਗਤ ਹੈ, ਤੇ ਸਰਕਾਰ ਦੇ ਵੀ ਕਿਸੇ ਨਾ ਕਿਸੇ ਪਾਵਰ ਵਾਲੇ ਬੰਦਿਆਂ ਦਾ ਮੂੰਹ ਬੰਦ ਕੀਤਾ ਜਾਂਦਾ ਹੈ। ਇਹ ਐਵੇਂ ਨਹੀਂ ਇੱਥੇ ਮੋਹਾਲੀ ਦੇ ਵਿੱਚ ਠੱਗੀਆਂ ਜਿਹੜੀਆਂ ਹੋ ਰਹੀਆਂ ਲੋਕਾਂ ਦੇ ਨਾਲ।
ਇੱਕ ਪੁਆਇੰਟ ਹੋਰ ਵੀ ਆ ਜਸਕੌਰ ਸਿੰਘ ਜੀ, ਜਦੋਂ ਕੋਈ ਕੰਪਨੀ ਬਣਦੀ ਆ, ਚਾਹੇ ਉਹ ਫਲੈਟ ਬਣਨ ਜਾਂ ਪਲਾਟ ਕੱਟੇ ਜਾਣ, ਨੇੜੇ ਵਾਲੇ ਕਿਸਾਨਾਂ ਦੇ ਜਾਲੀ ਸਾਈਨ ਕਰਕੇ ਕੰਸੈਂਟ ਲੈਟਰ ਲਿਆ ਜਾਂਦਾ ਕਿ ਇਹ ਜ਼ਮੀਨ ਵੀ ਅਸੀਂ ਅਕਵਾਇਰ ਕਰਾਂਗੇ। ਉਹਦੇ ਨਾਲ ਵੱਡਾ ਪ੍ਰੋਜੈਕਟ ਪਾਸ ਕਰਾ ਲੈਂਦੇ ਨੇ, ਉਸ ਕਿਸਾਨ ਨੂੰ ਪਤਾ ਵੀ ਨਹੀਂ ਹੁੰਦਾ। ਉਸ ਜਦੋਂ ਮਾਮਲਾ ਪੁਲਿਸ ਕੋਲ ਜਾਂਦਾ ਹੈ, ਤੁਸੀਂ ਦੇਖਿਆ ਹੋਣਾ ਜਰਨੈਲ ਸਿੰਘ ਬਾਜਵਾ ਮਾਮਲੇ ਦੇ ਵਿੱਚ ਵੀ ਪੁਲਿਸ ਨੇ ਬੇਧਿਆਨੀ ਵਰਤੀ, ਉਹਨੂੰ ਗ੍ਰਿਫਤਾਰ ਨਹੀਂ ਕੀਤਾ, ਉਹਨਾਂ ਦੇ ਨੇੜੇ ਤੇੜੇ ਫਿਰਦਾ ਰਿਹਾ ਬਾਜਵਾ। ਇਸ ਤਰ੍ਹਾਂ ਬਹੁਤ ਸਾਰੇ ਹੋਰ ਬਿਲਡਰ ਨੇ, ਮੁੱਲਾਂਪੁਰ ਵਾਲੇ ਪਾਸੇ ਵੀ ਨੇ, ਕਿ ਜੱਟਾਂ ਦੀ ਜ਼ਮੀਨ ਧੋਖਾਧੜੀ ਨਾਲ ਨਕਸ਼ੇ ਦੇ ਵਿੱਚ ਦਿਖਾ ਦਿੰਦੇ ਆ। ਪੁਲਿਸ ਨੂੰ ਵੀ, ਸਰਕਾਰ ਨੂੰ ਚਾਹੀਦਾ ਕਿ ਪੁਲਿਸ ਤੇ ਵੀ ਐਵੇਂ ਦੀ ਕੋਈ ਆਦੇਸ਼ ਦਿੱਤੇ ਜਾਣ ਕਿ ਜਿਹੜਾ ਕਿਸਾਨਾਂ ਨਾਲ ਕੋਈ ਠੱਗੀ ਲਾਉਂਦਾ, ਆਮ ਲੋਕਾਂ ਨਾਲ ਠੱਗੀ ਲਾਉਂਦਾ, ਉਹ ਤੇ ਤੁਰੰਤ ਕਾਰਵਾਈ ਕੀਤੀ ਜਾਵੇ। ਮੈਨੂੰ ਲੱਗਦਾ ਖੋਟ ਵੱਡਾ ਪੁਲਿਸ ਦੇ ਵਿੱਚ ਵੀ ਹੈ।
ਦੇਖੋ ਖੋਖਰ ਸਾਹਿਬ, ਇਸ ਮੈਟਰ ਤੇ ਗੱਲ ਆਪਾਂ ਅੱਗੇ ਕਰਾਂਗੇ ਕਿ CLU commercial land using ਦੀ ਜਿਹੜਾ ਸਰਟੀਫਿਕੇਟ ਆ ਉਹ ਜਾਲੀ ਕਿਵੇਂ ਬਣਾਇਆ ਜਾਂਦਾ ਹੈ ਤੇ ਕਿਵੇਂ ਉਹਨਾਂ ਨੂੰ ਪੁਲਿਸ ਸਪੋਰਟ ਕਰਦੀ ਹੈ, ਕਿਵੇਂ ਕਿਸਾਨਾਂ ਦਾ ਸ਼ੋਸ਼ਣ ਹੁੰਦਾ ਹੈ। ਮੈਂ ਜਿਹੜੀ ਗੱਲ ਕਰੀ, ਤੁਸੀਂ ਹੁਣ ਸਵਾਲ ਕਰਿਆ ਕਿ ਕਲੋਨੀ ਦਾ, ਮੈਂ 18 ਬਿਲਡਰਾਂ ਦਾ ਨਾਂ ਲਿਆ, ਉਹ 18 ਬਿਲਡਰਾਂ ਦੇ ਹਾਥੀ ਦੀ ਪੈੜ ਦੇ ਵਿੱਚ ਸਭ ਕੁਝ ਹੈ। ਉਹ 18 ਬਿਲਡਰ ਹੀ ਮਾਸਟਰਮਾਈਂਡ ਹੈ ਪੂਰੀ ਪੰਜਾਬ ਤੇ ਮੋਹਾਲੀ ਦੀ ਅਰਬਾਂ ਖਰਬਾਂ ਦੀ ਠੱਗੀ ਦੇ।
18
ਮੈਂ ਐਵੇਂ ਤੁਹਾਨੂੰ ਨਹੀਂ ਕਿਹਾ ਕਿ ਸਰਕਾਰ ਦਾ ਜਿੰਨਾ ਕਰਜ਼ਾ ਹੈ ਉਦੋਂ ਵੱਡੇ ਦਾ ਇਹ ਸਕੈਂਡਲ ਹੈ। ਇਹ ਅਗਲੀ ਵਾਰੀ ਆਪਾਂ ਅਗਲੀ ਵੀਡੀਓ 'ਚ ਗੱਲ ਕਰਾਂਗੇ।
ਠੀਕ ਆ, ਆਪਾਂ ਗੱਲ ਖਤਮ ਕਰਦੇ ਹਾਂ। ਜੇ ਤੁਹਾਡੇ ਕੋਲ ਪੂਰੇ ਨਾਂ ਹੈਗੇ 18 ਦੇ 18, ਉਹ ਤੁਸੀਂ ਲੈ ਸਕਦੇ ਹੋ।
ਦੇਖੋ 18 ਦੀ ਲਿਸਟ ਹੈ, ਲਿਸਟ ਹੁਣ ਮੈਂ ਬੋਲੂੰਗਾ ਤਾਂ ਟਾਈਮ ਲੱਗਦਾ, ਇਹ ਅਗਲੇ ਵਾਰੀ ਬੋਲ ਦੂੰਗਾ। 18 ਬਿਲਡਰ ਔਨ the record RTI 'ਚ ਲਿਆ, ਮੈਂ ਅੱਜ ਹੁਣ ਚਸ਼ਮਾ ਲਾ ਕੇ ਨਹੀਂ ਬੈਠਾ ਸੀ, ਮੈਨੂੰ ਬੋਲਣ ਤੇ ਟਾਈਮ ਲੱਗੂਗਾ।
ਠੀਕ ਆ, ਬਹੁਤ ਬਹੁਤ ਧੰਨਵਾਦ। ਬਾਕੀ ਅਗਲੇ ਦਿਨਾਂ 'ਚ ਹੋਰ ਕਿਸੇ ਵੱਡੇ ਸਕੈਂਡਲ ਤੇ ਕਰਾਂਗੇ ਗੱਲ। ਸੋ ਇਹ ਸਨ ਜਸਕੌਰ ਸਿੰਘ ਜੀ, ਜੋ ਆਰਟੀਆਈ ਕਾਰਕੁਨ ਨੇ, ਅਕਸਰ ਜੋ ਘਪਲੇ ਨੇ ਉਹਨਾਂ ਨੂੰ ਉਜਾਗਰ ਕਰਦੇ ਰਹਿੰਦੇ ਨੇ ਤੇ ਅਫਸਰ ਜਿਹੜੇ ਨੇ ਉਹ ਇਹਨਾਂ ਤੇ ਕਹੀਂ ਨਾ ਕਹੀਂ ਇਹਨਾਂ ਦਾ ਨੁਕਸਾਨ ਕਰਨ ਬਾਰੇ ਵੀ ਸੋਚਦੇ ਨੇ।
ਜੀ।
ਪਰ ਸਰਕਾਰ ਨੂੰ ਚਾਹੀਦਾ ਕਿ ਜੇਕਰ ਸਰਕਾਰ ਦਾ ਫਾਇਦਾ ਹੁੰਦਾ ਤਾਂ ਠੱਗ ਅਫਸਰਾਂ ਤੇ ਨਕੇਲ ਕਸੀ ਜਾਵੇ ਤੇ ਪੁਲਿਸ ਨੂੰ ਵੀ ਚੁਸਤ ਦਰੁਸਤ ਬਣਾਇਆ ਜਾਵੇ। ਫਿਲਹਾਲ ਦਿਓ ਆਗਿਆ, ਧੰਨਵਾਦ।